ਹਾਂਜੀ, welcome ਹੈ ਤੁਹਾਡਾ YouTube channel ਦੇ ਉੱਤੇ। ਮੈਂ ਸਤਵੀਰ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਪ੍ਰਿੰਟਡ ਸੂਟ ਜਿਹੜੇ ਕੈਮਰਿਕ ਕਾਟਨ ਦੇ ਵਿੱਚ ਰਹਿਣਗੇ। ਸ਼ਰਟਾਂ ਨੇ ਪ੍ਰਿੰਟ ਰਹਿਣਗੀਆਂ ਤੇ ਬਾਟਮ ਹੈ ਜਿਹੜੀ ਉਹ ਪਲੇਨ ਰਹੂਗੀ। ਦੁਪੱਟੇ ਨਾਲ ਚਿਨੌਨ ਸ਼ਿਫੋਨ ਦੇ ਰਹਿਣਗੇ ਤੇ ਚਾਰੇ ਪਾਸੇ ਦੁਪੱਟਿਆਂ ਦੇ ਉੱਪਰ ਸ਼ਰਟ ਨਾਲ ਦੀ ਪੱਟੀ ਲੱਗੀ ਹੋਈ ਹੋਊਗੀ। ਤੇ ਜੇ ਕਿਸੇ ਭੈਣ ਨੇ ਵੀ ਬਾਏ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੀ ਹੈ। ਇਸ ਤੋਂ ਇਲਾਵਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਸ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਚਲੋ ਆਪਾਂ ਫਿਰ ਦੇਖਦੇ ਹਾਂ ਸੂਟ। ਆਹ ਦੇਖੋ, ਪਹਿਲਾ ਸੂਟ ਇਹ ਵਾਲਾ ਗਾ, ਪਿਸਤਾ ਕਲਰ ਹੈ ਇਹ। ਇਸ ਤਰ੍ਹਾਂ ਦਾ ਸੂਟ ਬਣਿਆ ਹੋਇਆ ਇਹ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਇਹਦੇ ਪ੍ਰਿੰਟ ਬਣਿਆ ਹੋਇਆ ਹੈਗਾ ਘੇਰੇ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਛੋਟੀ ਛੋਟੀਆਂ ਇਸ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ। ਇਹਦੇ ਇਹ ਪੱਟੀ ਹੈ ਜਿਹੜੀ ਇਹ ਬਾਹਾਂ ਤੇ ਆਏਗੀ। ਇਹ ਪਿਓਰ ਕੈਮਰਿਕ ਦਾ ਕੱਪੜਾ ਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੌਫਟ ਕੱਪੜਾ ਗਾ। ਤੇ ਬਾਟਮ ਨਾਲ ਪਲੇਨ ਰਹੂਗੀ ਤੇ ਦੁਪੱਟਾ ਇਹਦੇ ਨਾਲ ਚਿਨੌਨ ਸ਼ਿਫੋਨ ਦਾ ਰਹੂਗਾ। ਇਹ ਵਾਲਾ ਇਹਦਾ ਦੁਪੱਟਾ ਗਾ, ਜਿਹਦੇ ਉੱਪਰ ਇਸ ਤਰ੍ਹਾਂ ਪੱਟੀ ਬਣੀ ਹੋਈ ਹੈ ਫੋਰ ਸਾਈਡ, ਪੂਰਾ ਖੁੱਲਾ ਡੁੱਲਾ ਦੁਪੱਟਾ ਗਾ। ਸੈਕਿੰਡ ਕਲਰ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਆ ਗਿਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਨੇ, ਪੇਸਟਲ ਸ਼ੇਡ ਨੇ ਸਾਰੇ। ਦੇਖੋ, ਦੋਨੋਂ ਸਾਈਡ ਤੇ ਇਸ ਤਰ੍ਹਾਂ ਇਹਦੇ ਬਾਰਡਰ ਬਣਿਆ ਹੋਇਆ ਹੈਗਾ, ਬੈਕ ਸਾਈਡ ਤੇ ਵੀ ਬਾਰਡਰ ਆਏਗਾ ਇਸ ਤਰ੍ਹਾਂ, ਤੇ ਇਹ ਵਾਲਾ ਬਾਰਡਰ ਇਹਦੀਆਂ ਬਾਹਾਂ ਤੇ ਆਏਗਾ। ਵਿੱਚ ਛੋਟੀ ਛੋਟੀਆਂ ਬੂਟੀਆਂ ਬਣੀਆਂ, ਡਿਜੀਟਲ ਪ੍ਰਿੰਟ ਹੈ ਸਾਰਾ। ਦੁਪੱਟਾ ਇਹਦੇ ਨਾਲ ਇਹ ਵਾਲਾ ਆਊਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ। ਤੀਸਰਾ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ, ਸੀ ਗ੍ਰੀਨ ਕਲਰ ਹੈ ਇਹ। ਸੀ ਗ੍ਰੀਨ ਕਲਰ ਹੈ, ਦੇਖੋ ਇਹਦਾ ਵੀ ਬਾਰਡਰ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਬੈਕ ਸਾਈਡ ਤੇ ਵੀ ਇਦਾਂ ਆਏਗਾ। ਇਹ ਬਾਹਾਂ ਦੇ ਵਿੱਚ ਆਏਗਾ।
ਬਹੁਤ ਹੀ ਫਾਈਨ ਕਾਟਨ ਹੈ ਇਹ, ਵਧੀਆ ਵਾਲੀ ਕੈਮਰਿਕ ਕਾਟਨ ਹੈ, ਪਿਓਰ ਕੈਮਰਿਕ ਕਾਟਨ ਹੈ। ਦੁਪੱਟਾ ਇਹਦੇ ਨਾਲ ਵੀ ਇਹ ਵਾਲਾ ਰਹੇਗਾ। ਫੋਰਥ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ ਆਪਣੇ ਕੋਲੇ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਸ ਤਰ੍ਹਾਂ ਇਹਦਾ ਬਾਰਡਰ ਬਣਿਆ ਹੋਇਆ ਹੈਗਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਬਹੁਤ ਹੀ ਪਿਆਰਾ ਕਲਰ ਹੈਗਾ। ਇਹ ਬਾਰਡਰ ਇਹਦੀਆਂ ਬਾਹਾਂ ਤੇ ਆਊਗਾ। ਬੈਕ ਸਾਈਡ ਤੇ ਵੀ ਬਾਰਡਰ ਇਸ ਤਰ੍ਹਾਂ ਹੀ ਬਣਿਆ ਹੋਇਆ ਹੈਗਾ। ਘੇਰਾ ਇਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਰੱਖ ਰੱਖ ਸਕਦੇ ਹੋਗੇ, ਕਿਉਂਕਿ ਫੁੱਲ ਪਣੇ ਦੇ ਉੱਪਰ ਹੀ ਬਾਰਡਰ ਹੈਗਾ। ਇਸ ਤਰ੍ਹਾਂ ਘੇਰੇ ਦੀ ਕੋਈ ਦਿੱਕਤ ਨਹੀਂ ਆਊਗੀ। ਵਿੱਚ ਬਹੁਤ ਹੀ ਪਿਆਰੇ ਫਲਾਵਰ ਬਣੇ ਹੋਏ ਆ ਇਸ ਤਰ੍ਹਾਂ ਡਿਜੀਟਲ ਪ੍ਰਿੰਟ ਦੇ। ਇਹ ਵਾਲਾ ਇਹਦਾ ਦੁਪੱਟਾ ਆਊਗਾ, ਤੁਸੀਂ ਦੇਖ ਸਕਦੇ ਹੋ। ਇੱਕ ਆਪਣੇ ਕੋਲ ਇਹ ਕਲਰ ਆ ਗਿਆ, ਉਹਦੇ ਵਿੱਚ ਪੰਜ ਕਲਰ ਹੈ ਉਹਦੇ ਵਿੱਚ। ਦੇਖੋ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹ ਲਾਈਟ ਜਿਹਾ ਸ਼ੇਡ ਹੈਗਾ, ਸਕਿਨ ਸ਼ੇਡ ਤੋਂ ਥੋੜਾ ਡਾਰਕ ਹੈਗਾ ਇਹ। ਆਹ ਬਾਰਡਰ ਇਹਦੀਆਂ ਬਾਹਾਂ ਤੇ ਆਊਗਾ ਤੇ ਇਹਦੇ ਨਾਲ ਇਹ ਦੁਪੱਟਾ ਆਊਗਾ। ਫੋਰ ਕਾਰਨਰ ਪੱਟੀ ਲੱਗੀ ਹੋਈ ਹੈ। ਫੋਟੋ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਸੂਟ ਇਸ ਤਰ੍ਹਾਂ ਦਾ ਬਣਿਆ ਹੋਇਆ ਦਿਖੂਗਾ ਇਹ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਨੇਗੇ। ਜੇ ਕਿਸੇ ਭੈਣ ਨੇ ਬਾਏ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਅਗਲੇ ਸੂਟ ਆਪਣੇ ਕੋਲ ਇਹ ਵਾਲੇ ਨੇਗੇ, ਇਹ ਵੀ ਕੈਮਰਿਕ ਕਾਟਨ ਦੇ ਵਿੱਚ ਨੇਗੇ। ਇਹ ਵੀ ਪ੍ਰਗਤੀ ਬ੍ਰਾਂਡ ਦਾ ਹੈਗਾ, ਬਣਿਆ ਹੋਇਆ ਸੂਟ ਇਸ ਤਰ੍ਹਾਂ ਲੱਗੂਗਾ। ਇਹਦੇ ਵਿੱਚ ਵੀ ਸਾਰੇ ਲਾਈਟ ਜਿਹੇ ਸ਼ੇਡ ਨੇਗੇ, ਪੇਸਟਲ ਸ਼ੇਡ ਨੇ ਸਾਰੇ। ਬਹੁਤ ਹੀ ਪਿਆਰੇ ਕਲਰ ਨੇ ਗਰਮੀਆਂ ਵਾਲੇ।
ਇਹ ਇਸ ਤਰ੍ਹਾਂ ਆਊਗਾ, ਆਹ ਦੇਖੋ, ਇਸ ਤਰ੍ਹਾਂ ਬਣਿਆ ਹੋਇਆ ਸੂਟ, ਪ੍ਰਿੰਟਡ ਹੈਗਾ ਇਹ ਸਾਰਾ, ਡਿਜੀਟਲ ਪ੍ਰਿੰਟ ਹੈਗਾ। ਘੇਰੇ ਦੇ ਉੱਪਰ ਇਸ ਤਰ੍ਹਾਂ ਬਣਿਆ ਹੋਇਆ ਹੈਗਾ, ਸਾਰੇ ਦੇ ਉੱਪਰ ਇਸ ਤਰ੍ਹਾਂ ਫਲਾਵਰ ਹੈਗੇ ਬਣੇ ਹੋਏ, ਪ੍ਰਿੰਟ ਬਣਿਆ ਹੋਇਆ ਹੈਗਾ। ਤੇ ਇਹ ਵਾਲਾ ਇਹਦੀਆਂ ਬਾਹਾਂ ਤੇ ਆਊਗਾ। ਬਾਟਮ ਇਹਦੇ ਨਾਲ ਪਲੇਨ ਰਹੂਗੀ, ਇਹ ਵਾਲੀ ਬਾਟਮ ਹੈ ਇਹਦੀ। ਬਹੁਤ ਹੀ ਵਧੀਆ ਕੱਪੜਾ ਇਹ, ਸੌਫਟ ਪਿਆ। ਆ ਇਹਦਾ ਦੁਪੱਟਾ ਆਊਗਾ, ਦੁਪੱਟੇ ਦੇ ਫੋਰ ਕਾਰਨਰ ਤੇ ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਹੈਗਾ, ਬਹੁਤ ਹੀ ਪਿਆਰੇ ਪ੍ਰਿੰਟ। ਇੱਕ ਆਪਣੇ ਕੋਲ ਇਹ ਕਲਰ ਆ ਗਿਆ, ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ। ਕਿਉਂਕਿ ਗਰਮੀਆਂ ਦੇ ਵਿੱਚ ਤਾਂ ਲਾਈਟ ਹੀ ਸ਼ੇਡ ਚੱਲਦੇ ਹੈਗੇ। ਇਹ ਵਾਲਾ ਕਲਰ ਹੈਗਾ, ਮੈਟੈਲਿਕ ਜਿਹਾ ਕਲਰ ਹੈਗਾ, ਦੇਖ ਸਕਦੇ ਹੋ ਤੁਸੀਂ। ਇਹ ਪੁੱਠਾ ਪਾਸਾ ਆ ਗਿਆ ਇੱਧਰੋਂ, ਇਸ ਤਰ੍ਹਾਂ, ਠੀਕ ਹੈ। ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ ਹੈਗਾ, ਪ੍ਰਿੰਟ ਇਹਨਾਂ ਦੇ ਸਾਰਿਆਂ ਦੇ ਸੇਮ ਰਹਿਣਗੇ, ਦੇਖ ਸਕਦੇ ਹੋ ਤੁਸੀਂ। ਇਹ ਇਹਦਾ ਦੁਪੱਟਾ ਆਊਗਾ, ਇਸ ਤਰ੍ਹਾਂ ਬਣਿਆ ਹੋਇਆ। ਫੋਰਥ ਕਲਰ ਇਹਦੇ ਵਿੱਚ ਆਪਣੇ ਕੋਲ ਇਹ ਆ ਗਿਆ, ਇਹ ਵੀ ਲਾਈਟ ਸ਼ੇਡ ਹੈਗਾ, ਬਹੁਤ ਹੀ ਪਿਆਰਾ ਕਲਰ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ, ਬਹੁਤ ਹੀ ਸੌਫਟ ਫੈਬਰਿਕ, ਦੇਖ ਸਕਦੇ ਹੋ ਤੁਸੀਂ। ਪਲੇਨ ਬਾਟਮ ਆਊਗੀ ਨਾਲ, ਸਾਰੇ ਸੂਟ ਦੇ ਉੱਪਰ ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਇਹ ਵਾਲਾ ਇਹਦੇ ਘੇਰੇ ਤੇ ਆਏਗਾ ਤੇ ਦੁਪੱਟਾ ਇਹਦਾ ਇਹ ਵਾਲਾ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਫੋਰਥ ਕਲਰ ਇਹਦੇ ਵਿੱਚ ਇਹ ਆ ਗਿਆ। ਇਹਦੇ ਵਿੱਚ ਚਾਰ ਕਲਰ ਆਪਣੇ ਕੋਲੇ। ਸੀ ਗ੍ਰੀਨ ਹੈ ਇਹ, ਇਹ ਸੂਟ ਤੁਸੀਂ ਜਿਵੇਂ ਮਰਜ਼ੀ ਪਾ ਸਕਦੇ ਹੋ, ਘਰ ਪਾਉਣ ਵਾਸਤੇ, ਆਉਣ ਜਾਣ ਵਾਸਤੇ। ਇਹਦੇ ਉੱਪਰ ਆਪਾਂ ਸਾਈਡਾਂ ਤੇ ਕੋਈ ਲੇਸ ਵਗੈਰਾ ਲਗਾ ਕੇ ਇਹਨੂੰ ਬਹੁਤ ਵਧੀਆ ਬਣਾ ਸਕਦੇ ਹਾਂਗੇ ਪ੍ਰਿੰਟਡ ਸੂਟਾਂ ਨੂੰ ਵੀ। ਦੇਖੋ, ਬਹੁਤ ਸੋਹਣਾ ਸੂਟ ਹੈਗਾ, ਸੌਫਟ ਕੱਪੜਾ ਹੈਗਾ, ਬਹੁਤ ਹੀ ਹੌਲਾ ਕੱਪੜਾ, ਪਲੇਨ ਬਾਟਮ ਆਊਗੀ ਇਹਦੇ ਨਾਲ। ਇਹ ਵੀਡੀਓ ਦੇ ਵਿੱਚ ਫਰੋਜ਼ੀ ਲੱਗ ਰਿਹਾ, ਬਟ ਇਹ ਸੀ ਗ੍ਰੀਨ ਕਲਰ ਹੈਗਾ। ਇਸ ਤਰ੍ਹਾਂ ਇਹ ਇਹਦਾ ਦੁਪੱਟਾ ਆਊਗਾ ਨਾਲ।